ਹਾਂਜੀ, ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਆ? ਤੇ ਅੱਜ ਤੁਹਾਡੇ ਨਾਲ ਇੱਕ ਥੋੜ੍ਹੀ ਜਿਹੀ ਗੱਲ ਕਰਨੀ, ਇੱਕ ਤੁਹਾਡੀ ਸਲਾਹ ਲੈਣੀ ਆ ਬਾਈ, ਜਰੂਰ ਦੱਸਿਓ ਹਨਾ। ਆਪਣੇ ਮੱਝ ਸੀਗੀ ਬਾਈ, ਉਹ ਚੌਦਾਂ ਤਰੀਕ ਨੂੰ ਜਿੱਦਾਂ ਬੱਚਾ ਹੋਣਾ ਸੀਗਾ ਉਹਦੇ, ਤੇ ਕਮਜ਼ੋਰੀ ਕਰਕੇ ਉਹ ਡਿੱਗ ਗਈ ਸੀ। ਚਲੋ ਦਵਾਈਆਂ ਦਵਾਈਆਂ ਚੱਲੀਆਂ ਹਨਾ, ਤੇ ਉਹਦੀ ਕੱਲ੍ਹ ਡੈਥ ਹੋ ਗਈ। ਉਹਨੇ ਕੱਟੀ ਨੂੰ ਜਨਮ ਦਿੱਤਾ ਸੀ ਬਾਈ, ਦੋ ਕੁ ਦਿਨ ਪਰਸੋਂ ਚੌਥੇ ਕੱਟੀ ਨੂੰ ਜਨਮ ਦਿੱਤਾ ਸੀ ਤੇ ਕੱਲ੍ਹ ਉਹਦੀ ਡੈਥ ਹੋ ਗਈ। ਤੇ ਬਾਈ ਮੈਂ ਸਲਾਹ ਇਹ ਲੈਣੀ ਸੀ ਵੀ ਹੁਣ ਆਪਾਂ ਪਾਲ ਲੈਣੀ ਆ ਕੱਟੀ, ਤੇ ਇਹਨੂੰ ਕੀ ਦਈਏ ਹਨਾ, ਕਿੱਦਾਂ ਇਹਦਾ ਹੱਲ ਹੋ ਸਕਦਾ, ਕਿਉਂਕਿ ਪਤਾ ਆਪਾਂ ਤਾਂ ਇੰਨੇ ਐਕਸਪਰਟ ਹੈ ਨਹੀਂ ਬਾਈ, ਤਾਂ ਕਰਕੇ ਆਪਾਂ ਤੁਹਾਡੇ ਨਾਲ ਸਲਾਹ ਕਰਨ ਲੱਗੇ ਹਾਂ। ਇਹਨੂੰ ਵਿਚਾਰੀ ਨੂੰ ਪਾਲਣਾ ਵਾ ਤੇ ਕਿਵੇਂ ਪਾਲੀਏ ਹਨਾ, ਕੀ ਦਈਏ ਇਹਨੂੰ, ਕਿਹੜੇ ਟਾਈਮ ਇਹਦੇ ਟੀਕਾ ਲੱਗੂ। ਮੈਨੂੰ ਵੀਰ ਬਣ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਦਾ ਹੱਲ ਕੀ ਆ ਤੇ ਕਿੱਦਾਂ ਆਪਾਂ ਇਹਨੂੰ ਪਾਲ ਸਕਦੇ ਹਾਂ, ਕੀ ਕਰ ਸਕਦੇ ਹਾਂ ਹਨਾ। ਮੈਂ ਤੁਹਾਨੂੰ ਦਿਖਾਉਣਾ ਕੱਟੀ ਤੇ ਵਧੀਆ, ਜਾਣੀ ਕਮਜ਼ੋਰ ਵੀ ਹੈ ਨਹੀਂ, ਠੀਕ ਆ, ਕੱਦ ਕਾਠ ਵੀ ਵਧੀਆ। ਤੇ ਤੁਸੀਂ ਮੈਨੂੰ ਦੱਸਿਓ ਬਾਈ ਕਿਵੇਂ ਇਹਨੂੰ ਕੀ ਹੱਲ ਹੈ ਇਹਦਾ। ਇਹ ਕੱਟੀ ਆ ਵੀਰੇ, ਤੇ ਇਹ ਹੁਣ ਹੈ ਤੰਦਰੁਸਤ ਆ, ਵਧੀਆ ਛਾਲਾਂ ਮਾਰਦੀ ਆ ਪੂਰੀਆਂ। ਤੇ ਮੈਨੂੰ ਦੱਸਿਓ ਮੇਰਾ ਭਰਾ ਬਣ ਕੇ ਵੀ ਆਪਾਂ ਇਹਨੂੰ ਕੀ ਪਾ ਸਕਦੇ ਹਾਂ ਤੇ ਕਦੋਂ ਕਿੰਨੇ ਟਾਈਮ 'ਤੇ ਇਹਦੇ ਟੀਕਾ ਲਵਾਉਣਾ, ਕਿੰਨੇ ਟਾਈਮ 'ਤੇ ਕੀ ਕਰਨਾ, ਮੈਨੂੰ ਦੱਸਿਓ ਮੇਰਾ ਭਰਾ ਬਣੇ, ਜ਼ਰੂਰ ਦੱਸਿਓ। ਆਪਾਂ ਇਹ ਪਾਲਣੀ ਉਹ ਪਾਲਣੀ ਆ, ਸਾਨੂੰ ਇੰਨਾ ਪਤਾ ਨਹੀਂ ਹੈਗਾ ਬਾਈ ਹੈ ਨਾ। ਪਹਿਲੀ ਵਾਰ ਇਹ ਹਾਦਸਾ ਵੀ ਪਹਿਲੀ ਵਾਰ ਹੋਇਆ ਤੇ ਇੱਦਾਂ ਚਲੋ ਹ ਹਰ ਇੱਕ ਮਮਤਾ ਹੈ ਨਾ, ਮਾਂ ਹਰੇਕ ਲਈ ਜ਼ਰੂਰੀ ਆ। ਇਹਨੂੰ ਵੀ ਵਿਚਾਰੀ ਨੂੰ ਮਾਂ ਦਾ ਆਸਰਾ ਚਾਹੀਦਾ ਸੀ ਹੈ ਨਾ, ਸਾਰਾ ਕੁਝ ਚਾਹੀਦਾ ਸੀ। ਅਤੇ ਬਾਈ ਪਰ ਚਲੋ ਜੋ ਪਰਮਾਤਮਾ ਨੂੰ ਠੀਕ ਲੱਗਦਾ ਹੈ ਨਾ, ਅਤੇ ਆਪਾਂ ਬਾਈ ਇਹਨੂੰ ਪਾਲਣਾ। ਮੇਰਾ ਭਰਾ ਸਾਥ ਦਿਓ, ਕਮੈਂਟ ਜ਼ਰੂਰ ਕਰਿਓ ਇਹ ਵੀਡੀਓ 'ਤੇ, ਸਕਿੱਪ ਨਾ ਕਰਿਓ, ਛੱਡਿਓ ਨਾ ਵੀਡੀਓ। ਇਹ ਇਹ ਵੀਡੀਓ ਕੋਈ ਮੈਂ ਫੋਲੋਅਰ ਲੈਣ ਲਈ ਨਹੀਂ ਕਰ ਰਿਹਾ ਜਾਂ ਕੀ ਹੈ, ਇੱਕ ਜੀਵ ਆ ਵਿਚਾਰਾ ਹੈ ਨਾ, ਜਾਨ ਆ ਉਹਦੇ ਵਿੱਚ ਵੀ। ਅਤੇ ਆਪਾਂ ਕੋਸ਼ਿਸ਼ ਕਰਨੀ ਆ ਆਪਣੇ ਵੱਲੋਂ, ਚਾਹੇ ਜਿੰਨਾ ਮਰਜ਼ੀ ਖਰਚਾ ਆ ਜੇ, ਜੋ ਮਰਜ਼ੀ ਆਵੇ, ਆਪਾਂ ਇਹਨੂੰ ਪਾਲਣਾ ਯਾਰ। ਅਤੇ ਕੱਦ ਕਾਠ ਦੇਖ ਲਓ ਕੱਟੀ ਦਾ ਵਧੀਆ ਵਾ, ਪੂਰੀ ਪਿਓਰ ਕਾਲੀ ਆ। ਅਤੇ ਇਹ ਆ, ਅਤੇ ਬਈ ਜ਼ਰੂਰ ਦੱਸਿਓ ਮੇਰਾ ਭਰਾ ਬਣੇ। ਆਹ ਸਾਨੂੰ ਕਿਸੇ ਨੇ ਕਿਹਾ ਸੀ ਵੀ ਥੱਲੇ ਤੂੜੀ ਪਾ ਦਿਓ, ਕਿਉਂਕਿ ਜਾਨਵਰ ਨੂੰ ਠੰਡ ਜ਼ਿਆਦਾ ਲੱਗਦੀ ਹੈ ਨਾ, ਨਵੀਂ ਜਨਮੀ ਆ। ਚਲੋ ਪਤਾ ਨਹੀਂ ਹੈ ਸਹੀ ਜਾਂ ਗਲਤ ਕੀ ਆ, ਪਰ ਚਲੋ ਜਿਵੇਂ ਸਾਨੂੰ ਕਿਸੇ ਨੇ ਦੱਸਿਆ ਸੀ ਉਵੇਂ ਕਰਤਾ। ਅਤੇ ਹੁਣ ਤੁਸੀਂ ਸਾਨੂੰ ਜ਼ਰੂਰ ਦੱਸਿਓ ਬਾਈ ਇਹਨੂੰ ਕੀ ਦਈਏ। ਇੱਕ ਕਹਿੰਦੇ ਸੁੱਕਾ ਦੁੱਧ ਆਉਂਦਾ ਕੋਈ ਸ਼ਾਇਦ ਅਮੂਲ ਦਾ, ਪਤਾ ਨਹੀਂ ਕਿਹੜਾ, ਉਹ ਕਹਿੰਦੇ ਸੀ ਪਾਉਣ ਨੂੰ, ਉਹ ਮੈਨੂੰ ਦੱਸਿਓ ਵੀ ਸਹੀ ਆ ਉਹ ਇਹਦੇ ਲਈ, ਅਤੇ ਕਿੰਨੇ ਟਾਈਮ 'ਤੇ ਇਹਨੂੰ ਕਿਹੜੀ ਚੀਜ਼ ਦੇਣ ਲੱਗੀਏ ਅਤੇ ਕਿਹੜਾ ਟੀਕਾ ਲਵਾਈਏ, ਜ਼ਰੂਰ ਦੱਸਿਓ ਮੇਰਾ ਭਰਾ। ਧੰਨਵਾਦ ਹੋਊਗਾ ਬਾਈ ਸਾਰਿਆਂ ਦਾ ਜੇ ਦੱਸ ਦੇਵੇ ਕੋਈ ਭਰਾ। ਚਲੋ ਵੀਡੀਓ ਕੋਈ ਐਡੀ ਪਾਉਣੀ ਬਣਦੀ ਨਹੀਂ ਸੀ, ਪਰ ਸਾਨੂੰ ਨਹੀਂ ਪਤਾ, ਤਾਂ ਕਰਕੇ ਮੈਂ ਕਿਹਾ ਚਲੋ ਵੀਡੀਓ ਬਣਾ ਕੇ ਸਲਾਹ ਲੈ ਲੈਂਦੇ ਹਾਂ, ਸ਼ਾਇਦ ਕੋਈ ਚੰਗੀ ਸਲਾਹ ਮਿਲ ਜਾਵੇ ਅਤੇ ਵਿਚਾਰੀ ਬਚ ਜਾਵੇ ਹੈ ਨਾ, ਠੀਕ ਠਾਕ ਰਹੇ, ਤੰਦਰੁਸਤ ਰਹੇ। ਅਤੇ ਦੱਸਿਓ ਮੇਰਾ ਬਾਈ ਬਣ ਕੇ।